ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਈਪਈ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਖਡੂਰ ਸਾਹਿਬ। ਅੱਜ ਵੀ ਬਾਈ ਇੱਕ ਪੰਜ ਛੇ ਲੱਖ ਪਸ਼ੂ ਸੇਲ ਆ ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮੈਨੇ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਸੰਦੀਪ, ਵਧੀਆ, ਕਿਰਪਾ ਵੀਰ ਜੀ ਵਾਹਿਗੁਰੂ ਦੀ।
ਕਿਵੇਂ ਚੱਲ ਰਿਹਾ ਕੰਮ? ਬੜਾ ਔਖਾ ਕਰ ਤੇਲ ਤੂਲ ਦਾ ਫਿਰ। ਤੇਲ ਤਾਂ
ਹਾਂਜੀ, ਤੇਲ ਦਾ ਵੀ ਜੀ ਤੁਸੀਂ ਵੇਖਿਆ, ਤੁਸੀਂ ਉਧਰੋਂ ਆਏ ਬੰਦ ਬੰਦ ਇੱਕ ਮਿੰਟ ਬੰਦ।
ਖੜ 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 ਖੜ
ਲਾਈਨਾਂ ਲੱਗੀਆਂ ਭਾਜੀ, ਤੁਸੀਂ ਤੋਂ ਮੈਂ ਵੀ ਅੰਮ੍ਰਿਤਸਰੋਂ ਆਇਆ ਜੇ ਤੇ ਭਾਜੀ ਸਵੇਰ ਦੀਆਂ ਹੀ ਇਦਾਂ ਲਾਈਨਾਂ ਚੱਲਣ ਡਈਆਂ ਨੇ
ਲਾਈਨਾਂ ਬਾਈ ਜੀ ਬੜਾ ਬੁਰਾ ਹਾਲ ਆ। ਤਾਂ ਹੀ ਗਾਂਹ ਜਾਣਾ ਸੀ, ਫਿਰ ਵਾਪਸੀ ਮੁੜਨਾ ਪਿਆ, ਕੀ ਕਰੀਏ ਜਦੋਂ ਨਜਾਇਜ਼ ਜਾਣੀ ਵਾਪਸੀ ਜੀ ਬਸ।
ਭਾਜੀ। ਤੇ ਬੜਾ ਔਖਾ ਜੀ, ਨਾ ਡਰੋ ਨਾ, ਕਿਉਂਕਿ ਪੰਪ ਸਾਰੇ ਬੰਦ ਵਾਲਾ ਹਿਸਾਬ ਹੀ। ਪਾਓ ਇੱਧਰ ਲਿਆ ਨੂੰ ਖੋਲ ਬੰਦ ਭਾਜੀ ਕਰਨਾ ਹੀ ਪੈਣਾ, ਲੋਕੀ ਲੜਨ ਡਏ ਆ।
ਬੰਦ ਕਰਤੇ, ਰੱਸੇ ਲਾ ਦੇ ਉਹਨਾਂ ਨੇ ਬੰਦ ਕਰਤੇ। ਹੂੰ, ਬੁਰਾ ਹਾਲ ਹੋਇਆ ਪਿਆ ਜੀ
ਚਲੋ ਬਾਕੀ ਆਪਣੀਆਂ ਆਪਣੀਆਂ ਲੋਕਾਂ ਇਹਨਾਂ ਨਾਲੇ ਮੰਗਾਂ ਭਾਜੀ ਆਪਣੀਆਂ ਆਪਣੀਆਂ ਸਭ ਦੀਆਂ, ਮਜਬੂਰੀ।
ਲੋਕਾਂ ਨਾਲ ਹੀ ਹੈ ਜੀ। ਆ ਬਿਲਕੁਲ ਮਜਬੂਰੀ ਹੈ ਜੀ, ਕੀ ਕਰੀਏ।
ਹਾਂਜੀ, ਉਹਨਾਂ ਦੀ ਵੀ ਮੰਗ ਆ, ਚਲੋ ਉਹਨਾਂ ਰੱਖੀ ਅੱਗੇ ਆਪਣੇ, ਚਲੋ ਆਪੇ ਸਰਕਾਰਾਂ ਉਹਨਾਂ ਦਾ ਵੀ ਹੱਲ ਕਰਨ ਵਿਚਾਰਿਆਂ ਦਾ।
ਹਾਂ ਬਿਲ ਬਿਲਕੁਲ ਜੀ। ਵੇਖੋ ਵੇਖੋ ਕੀ ਬਣਦਾ ਜੀ ਹੁਣ। ਪਤਾ ਗਾਵਾਂ ਫਿਰ ਹੈ
ਹਾਂਜੀ ਵੀਰ ਜੀ, ਇਹ ਤਿੰਨ ਗਾਵਾਂ ਜੇ, ਇਹਦੇ ਤਿੰਨ ਹੀ ਆਪਣੇ ਕੋਲ ਮਈਆਂ ਨੇ।
ਤਿੰਨ ਹੀ ਗਾਵਾਂ, ਤਿੰਨ ਮੱਝਾਂ। ਤੇ ਦੱਸੋ ਬਾਈ ਜੀ ਫਿਰ ਇਹਦੇ ਬਾਰੇ।
ਹਾਂਜੀ ਹਾਂਜੀ, ਇਹ ਵੀ ਜੀ ਦੂਜੇ ਸੂਏ ਵੱਛੀ ਜੇ,
ਹਾਂਜੀ।
ਤੇ ਇਹਦੇ ਕੋਲ ਹੁਣ ਇਹ ਸੂਈ ਜੇ ਭਾਜੀ, ਇਹਨੂੰ ਤੀਜਾ ਚੌਥਾ ਦਿਨ ਲਾ ਲਓ ਸੂਈ ਨੂੰ, ਇਹਨੂੰ
ਅੱਛਾ ਜੀ।
ਤੀਜਾ ਦਿਨ ਆ ਸੂਈ ਨੂੰ, ਤੇ ਬੌਲਾ ਲਾ ਲਓ ਜਾਂ ਦੁੱਧ ਲਾ ਲਓ, ਕੋਈ ਵੀ ਲਾ ਲੇ, ਇੱਕੀ ਬਾਈ ਕਿਲੋ ਹੋਣੇ ਦੇ ਕੋਲ ਹੈਗਾ ਹੈਗਾ ਇਹ ਵੇਲੇ।
ਹਾਂਜੀ। ਹਾਂਜੀ, ਇਸ ਟਾਈਮ ਹੈਗਾ। ਠੀਕ ਆ।
ਹਾਂਜੀ, ਤੇ ਬਾਕੀ ਮਗਰ ਇਹਦੇ ਭਾਜੀ ਵੱਛੀ ਜੇ, ਉਹ ਵੱਛੀ ਖਾ ਕੇ ਵੱਛੀ ਖਾ ਕੇ ਖੋਲੋ ਸਾਹਮਣੇ ਵੱਛੀ ਬਹੁਤ ਭਾਜੀ, ਥਣ ਵੀ ਬਹੁਤ ਵਧੀਆ ਹੈ, ਮਗਰ ਬੱਚਾ ਬਹੁਤ ਸੋਹਣੀ ਵੱਛੀ ਜੀ।
ਤੇ ਵੱਛੀ ਵੱਛਾ? ਵੱਛੀ, ਹਾਂ। ਤੇ ਬਾਕੀ ਜਿਹੜੀ ਜਿਹੜੀ ਮੇਨ ਚੀਜ਼ ਆ, ਇਹ ਥਣ ਦੀ ਕੁਆਲਿਟੀ ਬੜੀ ਸੋਹਣੀ। ਹਾਂ ਠੀਕ ਆ। ਆ ਜਾਓ ਭਾਜੀ, ਆ ਜਾਓ ਫਿਰ।
ਉਹ ਲਾਗੋਂ ਫੜ ਕੇ ਤੋਰ ਇਹਨੂੰ, ਭੱਜੇ ਨਾ ਵੜ, ਭੱਜੇ ਨਾ, ਤਿਲਕ ਤੁਲਕ ਨਾ ਜਾਵੇ। ਨਹੀਂ ਗਾ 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 ਬੱਚਾ ਫੜਨ ਯਾਰ।
ਧਿਆਨ ਨਾਲ, ਧਿਆਨ। ਨਹੀਂ ਨਹੀਂ, ਬੱਚੇ ਰਹਿਣ ਦਿਓ, ਰਹਿਣ ਦਿਓ, ਬੱਚੇ ਰਹਿਣ ਦਿਓ।
ਇਹ ਨਾ ਵੀਰ ਨੂੰ ਅਜੇ ਪਤਾ ਨਹੀਂ ਆ ਵੀਰ ਨਾ ਨਾ ਵੀਰ ਜੀ।
ਨਹੀਂ ਚਲੋ ਕੋਈ ਨਹੀਂ। ਦੁੱਧ ਦਾ ਫਿਰ ਚੰਗਾ ਬਣਾਊਗੇ ਬਾਈ ਜੀ, ਹਨਾ?
ਦੁੱਧ ਭਾਜੀ ਇਹਨੇ ਪਿਛਲੇ ਸੂਏ ਇਹਨੇ ਛੱਬੀ ਸਤਾਈ ਕਿਲੋ ਕੱਢ ਦਿੱਤੀ, ਕਿ ਦੂਜੇ ਸੂਏ ਦੁੱਧ ਤੀਹ ਕਿਲੋ ਕਰੂਗੀ ਕਿਤੇ, ਤੀਹ ਨਹੀਂ ਅਠਾਈ ਤੇ ਪੱਕਾ ਹੀ ਆ ਨਾ।
ਹੂੰ ਕਰ ਸਕਦੀ ਹੈ ਬਾਈ ਜੀ। ਆ ਬਿਲਕੁਲ ਜੀ, ਬਿਲਕੁਲ।
ਲਿਆਓ ਵੀਰ ਜੀ, ਲਿਆਓ ਲਿਆਓ ਮੋੜ ਕੇ ਨੂੰ।
ਆ ਦੇਖੋ ਵੱਡੀ ਵੈੜ ਹੈ ਜੀ ਪੂਰੀ, ਨਾਲੇ ਵੇਖੋ ਚੈੱਕ ਕਰੋ।
ਹਾਈਟ ਵੀ ਪੂਰੀ ਹੈ ਭਾਜੀ।
ਹੂੰ
ਹੌਲੀ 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 ਪਾਉ ਲੱਗ ਕਰਕੇ, ਹੌਲੀ ਹੌਲੀ ਹੌਲੀ,
ਆ ਠੀਕ ਆ। ਆ ਜਾਓ ਜੀ, ਆਓ ਆਓ,
ਧਿਆਨ ਨਾਲ ਧਿਆਨ ਨਾਲ ਚੱਲਣਾ।
ਲੈ ਚਲੋ। ਹਾਂਜੀ ਬਾਈ ਜੀ ਫਿਰ
ਇਹ ਇਹ ਆਪਾਂ ਵੀਰ ਜੀ ਦੇਵਾਂਗੇ ਤਿਹੱਤਰ ਹਜ਼ਾਰ ਦੀ।
ਤਿਹੱਤਰ ਹਜ਼ਾਰ ਦੀ
ਹਾਂਜੀ,
ਜੀ ਹੈ।
ਤੁਸੀਂ ਦੱਸ ਦਿਓ, ਬਾਕੀ ਕੋਈ ਨਹੀਂ, ਜਿੱਦਾਂ ਕਹੋ ਕਰ ਦਾਂਗੇ। ਸੱਤਰ ਪੂਰੇ ਹੀ ਦੇ ਦਾਂਗੇ ਵੀਰ ਜੀ।
ਚਲੋ ਠੀਕ ਆ, ਬਸ ਠੀਕ ਹੈ ਜੀ।
ਹਾਂਜੀ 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 ਹਾਂਜੀ।
ਆ ਜਾਓ। ਇਹ ਜੀ ਇਹ ਗੱਭਣ ਆ?
ਆ ਅੱਗੋਂ ਮੈਨੂੰ ਮਾੜਾ। ਨਹੀਂ ਵੀਰ ਜੀ, ਇਹ ਵੀ ਸੂਈ ਜੀ, ਸੂਈ ਜੇ ਭਾਰੇ ਦਾ ਬੱਚਾ ਇਹਦਾ ਮਰ ਗਿਆ ਜੀ।
ਅੱਛਾ, ਇਹ ਵੀ ਸੂਈ ਆ। ਅੱਛਾ, ਬੱਚਾ ਮਰ ਗਿਆ, ਠੀਕ ਆ।
ਬੱਚਾ ਬੱਚੀ ਮਗਰ ਸੂਈ, ਇਹਨੂੰ ਕੋਈ ਦਸਾਂ ਦੀ ਲਾ ਲੇ, ਕੋਈ ਵੀਹਾਂ ਦੀ ਲਾ ਲੇ, ਕੋਈ ਪੱਚੀਆਂ ਦੀ ਲਾ ਲੇ।
ਹਾਂਜੀ ਹਾਂਜੀ।
ਹਾਂਜੀ, ਤੇ ਦੁੱਧ ਵੀ ਜੀ ਕੋਈ ਵੀਹ ਕਿਲੋ ਜੀ, ਵੀਹ ਕਿਲੋ ਤੋਂ ਇੱਕ ਪਾਈਆ ਘੱਟ ਨਾ ਕੋਈ ਵੱਧ ਹੋਊਗਾ।
ਅੱਛਾ, ਵੀਹ ਕਿਲੋ ਦੁੱਧ ਹੈਗਾ। ਤੋਰੋ ਜੀ ਇਹ ਵੀ।
ਛੱਡੋ ਵੀਰ ਜੀ ਇਹਨੂੰ।
ਲਓ ਜੀ,
ਤੇ ਚਵਾਈ ਵੀ ਜੀ ਮੱਝਾਂ ਨੂੰ ਐਨ ਐਡੀ ਐਡੀ ਮੋਟੀ ਧਾਰ ਆ। ਥਣ ਵੀ ਵੇਖਿਓ ਕਿੱਡੀ ਕੁਆਲਿਟੀ ਦਾ
ਚਲੋ ਠੀਕ ਠੀਕ ਆ। ਲਓ ਜੀ, ਚੈੱਕ ਕਰੋ ਕਰਾਂਗੇ। ਆ ਦੇਖੋ। ਨਹੀਂ ਠੀਕ ਹੈ ਜੀ।
ਦੁੱਧ ਜੀ ਪੱਕਾ ਵੀਹ ਕਿਲੋ ਦੀ ਗੱਲਾਂ ਵਾਲਾ ਨਹੀਂ ਹੋਊਗਾ ਵੀ ਮੁੜ ਕੇ ਕੋਈ ਆ ਕੇ ਚੋਵੇ ਤੇ ਅੱਠ ਨਿਕਲੂਗਾ, ਮੈਂ ਦਸ ਨਿਕਲੂਗਾ।
ਨਹੀਂ ਨਹੀਂ ਠੀਕ ਠੀਕ ਆ, ਠੀਕ ਆ। ਆਉਣ ਦਿਓ ਜੀ, ਲਿਆਓ।
ਵੀਹ ਕਿਲੋ ਵੀ ਜੀ ਪੱਕਾ ਦੁੱਧ ਹੋਊਗਾ, ਵੀਹ ਕਿਲੋ ਪੱਕਾ, ਵੀਹ ਕਿਲੋ।
ਵੀਹ ਕਿਲੋ ਪੱਕਾ ਹੀ ਆ।
ਹਾਂਜੀ,
ਚਲੋ
ਕੀ ਕਹਿੰਦਾ?
ਹਾਂਜੀ
ਸਾਡੀ ਵੀ ਨਾਲ ਵੀਡੀਓ ਬਣਾ ਦੇ ਦੂੰਗਾ ਅਸੀਂ।
ਆ ਜਾਓ ਆ ਜਾਓ ਸ਼ਾਹ ਜੀ, ਆ ਜਾਓ।
ਹਾਂਜੀ
ਮੱਝ ਲੈਣ ਆਏ, ਗਾਂ ਲੈਣ ਆਏ।
ਇਹ ਜਿਹਦੇ ਹੁੰਦਾ ਬੱਚਾ ਫੇਰ ਤੇ ਭਾਜੀ ਭਾਵੇਂ ਸੱਠ ਕਹਿ ਦੋ, ਪੈਂਹਠ ਕਹਿ ਦੋ, ਸੱਤਰ ਕਹਿ ਦੋ, ਇਹ ਦੇਵਾਂਗੇ ਛਪੰਜਾ ਹਜ਼ਾਰ ਦੀ ਹੁਣ।
ਹਾਂਜੀ ਹਾਂਜੀ। ਛਪੰਜਾ ਹਜ਼ਾਰ ਦੇ
ਤੇ ਵੀਹ ਕਿਲੋ ਤੋਂ ਇੱਕ ਪਾਈਆ ਘੱਟ ਨਹੀਂ ਹੋਊਗਾ, ਵੀਹ ਕਿਲੋ ਪੱਕਾ ਪੱਕਾ ਹੈਗਾ, ਵੱਧ ਹੋਊ, ਪਲੱਸ ਹੋਊਗਾ, ਘੱਟ ਨਹੀਂ ਹੋਊਗਾ।
ਪੱਕਾ ਦੁੱਧ ਇੰਨਾ ਹੈਗਾ। ਚਲੋ ਠੀਕ ਹੈ।
ਕੀ ਕਰੋਗੇ?
ਤੁਹਾਡੀ ਆ ਸ਼ਾਹੀ, ਜਿਹੜੀ ਮਰਜ਼ੀ ਲੈ ਜਾਓਗੇ।
ਇਹ ਜੀ
ਮਾਨਦਾਨ ਕੀ ਕਰੋਗੇ?
ਜਿਹੜੀ ਲੈ ਜਾ ਮਰਜੀ, ਮਾਨਤਨ ਮਾਨਤਨ ਕਰਕੇ ਮਾਨਤਨ ਕਰਨਗੇ ਜੀ। ਇਹ ਵੀ ਗੱਭਣ ਜੀ?
ਇਹ ਵੀ ਜੀ ਗੱਭਣ ਨਹੀਂ ਜੀ, ਇਹ ਸੂਈ ਜੇ ਡੇਢ ਮਹੀਨੇ ਸੂਈ ਜੀ, ਤੇ ਬੱਚਾ ਇਹਦਾ ਨਹੀਂ ਜੇ, ਡੇਢ ਲਾ ਲੇ ਭਾਵੇਂ ਦੋ ਲਾ ਲੇ।
ਅਜੇ ਡੇਢ ਮਹੀਨੇ ਸੂਈ ਆ। ਠੀਕ ਆ, ਚਲੋ ਤੋਰੋ ਜੀ ਇਹ ਵੀ।
ਤੇ ਦੁੱਧ ਇਹਦੇ ਕੋਲ ਬਾਰਾਂ ਕਿਲੋ ਜੀ ਹੁਣ, ਬਾਰਾਂ ਤੋਂ ਘੱਟ ਨਹੀਂ, ਵੱਧ ਹੋਊਗਾ, ਆਪਾਂ ਬਾਰਾਂ ਹੀ ਕਹਿਣਾ।
ਬਾਰਾਂ ਬਾ ਠੀਕ ਆ, ਤੋਰੋ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਵਧੀਆ।
ਆ ਜਾਓ ਜੀ, ਆ ਜਾਓ। ਹਾਂਜੀ ਬਾਈ ਜੀ।
ਇਹਦਾ ਵੀ ਜੀ ਮੁੱਲ ਵੀ ਜਾਇਜ਼ ਹੀ ਆ, ਇਹ ਤੇਈ ਹਜ਼ਾਰ ਦੀ ਦੇਵਾਂਗੇ ਆਪਾਂ।
ਹਾਂਜੀ ਠੀਕ ਹੈ ਫਿਰ, ਠੀਕ ਹੈ, ਛੋੜ ਕੇ ਠੀਕ ਹੈ, ਠੀਕ ਹੈ।
ਠੀਕ, ਪੰਜ ਸੌ ਵੀ ਛੋਟ ਕਰ ਦਾਂਗੇ, ਚਲੋ।
ਆ ਜਾਓ, ਨੀਲੀ ਆ ਗਈ ਹੈ।
ਇਹ ਵੀ ਜੀ ਨੀਲੀ ਜੇ, ਇਹ ਵੀ ਜੀ ਕੱਲ ਸੂਈ ਆ।
ਅੱਛਾ, ਕੱਟਾ ਆ ਗਿਆ ਜੀ, ਕੱਟਾ ਆ ਗਿਆ।
ਹਾਂਜੀ, ਕੱਟਾ ਜੇ ਪਿੱਛੇ ਕੱਢ ਪਊ।
ਹੂੰ।
ਤੇ ਭਾਜੀ ਇਹ ਕੋਲ ਬੋਲਾ ਹੀ ਤੇਰਾਂ ਚੌਦਾਂ ਕਿਲੋ ਬੋਲਾ ਆ ਇਸ ਟਾਈਮ।
ਅੱਛਾ, ਇਸ ਟਾਈਮ ਵਾਹ ਜੀ ਵਾਹ, ਚੰਗੀ ਮੈਂ ਬਾਜੀ ਫਿਰ ਬਹੁਤ ਰਿਕਾਰਡ ਬਣਾਓਗੇ।
ਹਾਂਜੀ, ਦੁੱਧ ਭਾਜੀ ਇਹ ਮੇਰੇ ਅਠਾਰਾਂ ਉੱਨੀ ਤੇ ਚੱਲੂਗੀ ਮਜ਼ੇ ਨਾਲ।
ਤੋਰੋ ਜੀ, ਤੋਰੋ। ਲੋ ਜੀ, ਬੋਲੇ ਦੀ ਹੈ ਜੀ ਅਜੇ। ਆਹ ਵੇਖੋ ਫਿਰ ਜੀ, ਤੇ ਕੱਟਾ ਮਗਰ ਗਿਆ, ਬੜਾ ਪਿਓਰਟੀ ਵਾਲਾ, ਵੱਡੀ ਮੱਝ ਨਾਲੇ ਪੂਰੀ ਭਾਰੀ। ਆ ਤੇ ਇੱਧਰ ਤੋਂ ਨਹੀਂ, ਵੱਡੀ ਬਹੁਤ ਭਾਜੀ, ਬਹੁਤ ਮੈਂ ਵੱਡੀ ਆ।
ਭਾਜੀ ਕੱਦ ਹਾਈਟ ਮੈਂ ਨੂੰ ਤੇ ਚਵਾਈ ਵੀ ਪੂਰੀ ਰੂੰ ਹੋ ਗਈ ਹੈ, ਚਵਾਈ ਵੀ ਬਹੁਤ ਬੋਲੀ।
ਹਾਂਜੀ,
ਆਹ ਬੱਚਾ ਜਿਹੜੇ ਮਗਰ ਨਾੜੂ ਨਾਲ ਜੇ
ਚੰਗੀ ਮੈਂ ਜੀ। ਹੂੰ, ਆ ਬੱਚਾ ਆ ਗਿਆ ਨਾ ਜੀ।
ਲਿਆ ਲਿਆ
ਠੀਕ, ਆ ਜਾਓ। ਹਾਂਜੀ ਫਿਰ।
ਭਾਜੀ, ਜੇ ਹਿਸਾਬ ਨਾਲ ਨੀਲੀ ਦਾ ਮੁੱਲ ਭਾਵੇਂ ਡੇਢ ਦੋ ਜੋ ਕਰੀ ਜਾਈਏ ਆਪਾਂ,
ਹਾਂਜੀ ਹਾਂ,
ਇਹ ਭਾਜੀ ਇੱਕ ਵੀਹ ਦੀ ਦੇਵਾਂਗੇ ਆਪਾਂ।
ਇੱਕ ਲੱਖ ਵੀਹ ਹਜ਼ਾਰ ਦੀ।
ਚਲੋ ਇੱਕ ਵੀਹ ਦੀ ਨਹੀਂ, ਇੱਕ ਸਤਾਰਾਂ ਹੀ ਦੇਵਾਂਗੇ।
ਇੱਕ ਸਤਾਰਾਂ ਵਾ, ਠੀਕ ਆ, ਚਲੋ ਠੀਕ ਆ, ਆ ਜਾਓ।
ਹਾਂਜੀ,
ਇਹ ਗੱਭਣ ਹੈ ਜੀ?
ਇਹ ਵੀ ਜੀ ਗੱਭਣ ਜੀ, ਇਹ ਤੀਜੇ ਸੂਏ ਜੇ, ਇੱਕ ਦੋ ਦਿਨ ਖੜਦੀ ਹੈ ਜੀ, ਡਰਦੀ ਆ ਜੀ।
ਅੱਛਾ, ਹਾਂਜੀ,
ਖੋਲ ਭਾਵੇਂ
ਖੋਲੋ ਜੀ।
ਮੈਂ ਕੈਮਰੇ ਤੋਂ ਡਰਦੀ ਥੋੜੀ ਜਿਹੀ।
ਲਓ ਜੀ ਗੱਭਣ ਤੇ ਵੇਖੋ ਕਰਾਂ ਧਿਆਨ ਨਾਲ, ਹੌਲੀ ਹੌਲੀ, ਪਰ ਥੱਲਾ ਵੇਖੋ ਕਰਾਂ ਤੇ।
ਕੋਈ ਨਹੀਂ, ਕੋਈ ਖੜ ਕੇ ਹੌਲੀ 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 ਤੁਰ
ਆ ਜਾਓ,
ਹੌਲੀ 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 ਹੌਲੀ।
ਹੌਲੀ ਹੌਲੀ, ਕੋਈ ਨਹੀਂ ਕੋਈ ਨਹੀਂ ਕੋਈ, ਬੰਦ ਬੰਦ ਬੰਦ।
ਕੋਈ ਨਹੀਂ, ਇੱਥੇ ਬੰਦ, ਇੱਥੇ ਬੰਦ, ਇੱਥੇ ਬੰਦ, ਇੱਥੇ ਬੰਦ। ਕੋਈ ਨਹੀਂ।
ਹਾਂਜੀ ਬਾਈ ਜੀ, ਫਿਰ
ਇਹ ਵੀ ਜੀ ਇਹਦਾ ਵਾ ਤਿਹੱਤਰ ਹਜ਼ਾਰ ਦੀ,
ਤਿਹੱਤਰ ਹਜ਼ਾਰ ਦੇ ਜੈ ਜੀ।
ਇੱਕ ਹਜ਼ਾਰ ਹੋਰ ਘਟਾ ਦਾਂਗੇ, ਇੱਕ ਹਜ਼ਾਰ ਹੋਰ ਇਕਹੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ, ਇਕਹੱਤਰ ਹਜ਼ਾਰ ਦੇ, ਠੀਕ ਆ। ਨਹੀਂ ਚੰਗੀ ਮੈਂ ਭਾਜੀ, ਹਾਂ ਲੇਵਾ ਬੜਾ ਮੈਂ ਦਾ। ਚਲੋ ਬਸ ਠੀਕ, ਆਹੀ ਹੈ ਜੀ।
ਬੰਨ ਬੰਨ ਪਾਉ ਬੰਨ। ਸ਼ਾਹੀ ਬਹਿ ਜਾਓ ਦੋ ਮਿੰਟ ਬਾਅਦ, ਦੋ ਮਿੰਟ ਹੀ ਬਹਿ ਜਾਓ ਸ਼ਾਹ ਜੀ।
ਨਹੀਂ ਨਹੀਂ ਨਹੀਂ, ਕੋਈ ਕੋਈ ਸਾਨੂੰ ਇਦਾਂ ਦੀ ਇੱਕ ਲਿਆ ਕੇ ਦੇ ਜੇ ਲਿਆ ਇਦਾਂ ਦੀ।
ਕੋਈ ਨਹੀਂ, ਆ ਵੀਰ ਨੂੰ ਕਹਿ ਦਿੰਦੇ ਆ।
ਹਾਂ, ਉਹ ਗੱਭਣ ਕੋਈ ਕੋਈ ਗੱਭਣ ਨਾ ਸਾਨੂੰ ਲਿਆ ਕੇ ਦੇਣੀ, ਸਾਨੂੰ ਪਤਾ ਵਾ ਤੁਹਾਨੂੰ ਕੋਈ ਬਚਣਾ ਘੱਟ।
ਚਲੋ
ਉਹ ਉਹ
ਨਹੀਂ ਨਹੀਂ, ਬਚਣਾ ਘੱਟ ਉਹ ਚੋਂ ਆਹ ਗੱਡੀ ਕਰ।
ਚਲੋ, ਇਹ ਜੀ ਇਹ ਵੀ ਗੱਭਣੀ ਹੈ ਜੀ?
ਇੱਕੋ ਮਿੰਟ ਜੀ, ਇੱਕੋ ਮਿੰਟ। ਇਹ ਵੀ ਵੀਰ ਜੀ ਗੱਭਣ ਜੀ।
ਅਜੇ ਇਹ ਵੀ ਗੱਭਣੀ ਆ।
ਹਾਂਜੀ, ਰੱਸਾ ਕਿਹੜਾ ਨਹੀਂ ਪਾਇਆ ਜੀ ਇਧਰੋਂ ਫੇਰ।
ਇਹ ਧਿਆਨ ਨਾਲ, ਧਿਆਨ ਨਾਲ। ਇਹ ਵੀ ਲੈ ਜੂ ਦੋ ਚਾਰ ਦਿਨ ਹਨਾ ਜੀ ਇਹਨੇ।
ਇਹ ਵੀ ਜੀ ਨਹੀਂ, ਇਹਨੇ ਅੱਠ ਦਿਨ ਲਏ ਨੇ ਜੀ।
ਅੱਛਾ,
ਇਹ ਵੀ ਜੀ ਦੂਜੇ ਸੂਏ ਲਾ ਲੇ, ਕੋਈ ਤੀਜੇ ਲਾ ਲੇ, ਤੇ ਰਿਕਾਰਡ ਵੀ ਜੀ ਇਹਦਾ ਵੀ ਚੰਗਾ ਦੁੱਧ ਦਾ ਦੱਸਿਆ ਨਾ ਤੇਰਾਂ ਚੌਦਾਂ ਕਿਲੋ ਦਾ, ਤੇ ਬਾਕੀ ਹਜੇ ਭਰਿਆ ਭਾਂਡਾ ਆਪਾਂ ਚਲੋ ਹਨਾ ਜੀ।
ਹਾਂਜੀ, ਚੰਗਾ ਮੈਂ ਦਾ, ਹਾਂ ਚੰਗਾ ਲੈ ਆ ਬਿਲਕੁਲ ਜੀ, ਪਰ ਸਹੀ ਗੱਲ ਕੀ ਕੀ ਕਰ ਜਾਣਾ ਜੀ।
ਖੁੱਲ ਪਈ ਹੁਣ
ਇਹ ਵੀ ਤੋਰੋ ਜੀ।
ਰੱਸਾ ਫੜ ਕੇ ਖੁੱਲਿਆ
ਲਓ ਜੀ, ਇਹ ਵੀ ਦੇਖੋ ਆਣ ਦੋ, ਲਿਆਓ। ਠੀਕ ਆ,
ਜੀ। ਥਣਾਂ ਦੀ ਕੋਈ ਭਾਰ ਦੀ ਪਿੱਛੇ ਦੀ ਫੁੱਲ ਆਪਣੀ ਗਰੰਟੀ ਹੋਊ।
ਚਲੋ ਆ ਲੈ ਲੈ।
ਹਜੇ ਦਿਨ ਖੜੂਗੀ ਭਾਜੀ ਪੰਜ ਦਿਨ, ਹਜੇ ਪੂਰੀ ਝੋਟੀ ਬਣੂਗੀ ਪੂਰੀ।
ਹਾਂਜੀ ਹਾਂਜੀ ਹਾਂਜੀ, ਫਿਰ
ਇਹਦਾ ਵੀ ਜੀ ਪਝੱਤਰ ਹਜ਼ਾਰ ਜੀ ਮੁੱਲ, ਤੇ
ਪਝੱਤਰ ਹਜ਼ਾਰ ਰੁਪਈਆ। ਚਲੋ
ਚੁਹੱਤਰ ਦੀ ਦੇ ਦਾਂਗੇ।
ਚੁਹੱਤਰ ਹਜ਼ਾਰ ਦੀ।
ਹਾਂਜੀ।
ਠੀਕ ਹੈ,
ਤੇ ਬਾਕੀ ਚੋਣ ਚਾਣ ਵੀਰ ਜੀ ਸਾਰੀਆਂ ਦੀ ਟੌਪ ਦੀ ਨਿਕਲੂ, ਪੋਲੀ ਦੀ ਪੂਰੀਆਂ ਭਰਾ ਕੇ ਲਈਆਂ ਆਪਾਂ।
ਠੀਕ ਹੈ ਭਾਜੀ, ਠੀਕ ਹੈ।
ਹਾਂਜੀ, ਵਧੀਆ ਸੰਦੀਪ ਜੀ, ਚੜ੍ਹਦੀ ਕਲਾ।
ਚਲੋ ਹੋਰ ਜੀ ਫਿਰ?
ਹੁਣ ਤੁਸੀਂ ਜਾਂਦੇ ਆ ਵੇਖ ਲਿਓ, ਟਰਾਈ ਮਾਰ ਕੇ ਤੇਲ ਪੈ ਗਿਆ ਤੇ।
ਚਲੋ ਨਹੀਂ, ਮੈਂ ਨਾ ਫੁੱਲ ਕਰਾ ਫਿਰ ਆਇਆ ਨਾ ਹੁਣ ਫਿਰ ਗਾਂਹ ਕਿਵੇਂ ਮਿਲਣਾ ਕਿ ਨਹੀਂ ਮਿਲਣਾ ਜੀ।
ਹਾਂ ਨਹੀਂ, ਐਡਵਾਂਸ ਰੱਖੋ ਆਪਣੇ ਕੋਟਾ, ਆਪਣੇ ਕੋਲ ਰੱਖੋ ਐਡਵਾਂਸ।
ਆਪਣਾ ਹੁਣ ਕੰਮ ਫੁੱਲ ਹੀ ਆ, ਕੋਈ ਇਹ ਨਹੀਂ ਗੱਲ ਨੂੰ ਘਰੇ ਵੀ ਲੋੜ ਪੈ ਸਕਦੀ ਕਿਤੇ ਐਮਰਜੈਂਸੀ, ਤੇ ਕੰਮ ਦਾ ਹੁਣ ਰੈਸਟ ਮਾਰਾਂਗੇ ਦੋ ਦਿਨ, ਫਿਰ ਵੇਖੀ ਜਾਵੇ, ਕਿਹਦੇ ਬਾਰੇ ਰੈਸਟ ਵੀ ਚਾਹੀਦੀ ਹੈ ਨਾ ਜੀ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ। ਚਲੋ ਕਿਸੇ ਬਹਾਨੇ ਰੈਸਟ ਵੀ ਚਾਹੀਦੀ ਹੈ।
ਚਲੋ ਬੋਲੋ ਨੰਬਰ ਜੀ।
ਵੀਰ ਜੀ ਨੰਬਰ ਜੇ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛਿਆਹਠ ਪੰਜ ਹਜ਼ਾਰ ਅੱਠ, ਪਿੰਡ ਵਈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।